ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਅੱਜ ਵਾਲੀ ਵੀਡੀਓ ਤੁਹਾਨੂੰ ਮੈਂ ਦੱਸਦਾ, ਜਿਹੜੇ ਨਿੱਤ ਮੇਰੇ ਕੋਲੇ ਵੀਰਾਂ ਦੇ ਫੋਨ ਆਉਂਦੇ ਆ ਵੀ ਬਾਈ ਬੱਕਰੇ ਯਾਰ ਗਰਮ ਬਾਹਲੇ ਆ, ਬਾਈ ਬੱਕਰੇ ਹੌਂਕਦੇ ਬਾਹਲੇ ਆ ਜਾਂ ਬੱਕਰੀਆਂ ਹੌਂਕਦੀਆਂ ਬਾਹਲੀਆਂ। ਆਹ ਵਿੱਚ ਸ਼ਾਰਟ ਲਾ ਦਿੰਨਾ, ਆਹ ਤਾਂ ਥੋੜ੍ਹਾ ਜਿਹਾ ਬਚਿਆ ਖੁਚਿਆ, ਅੱਧ ਰਿੜਕਿਆ, ਠੀਕ ਆ, ਰੀਲਾਂ ਵੀ ਤੁਹਾਨੂੰ ਪਾਤੀਆਂ। ਅੱਧ ਰਿੜਕਿਆ ਬੱਕਰਿਆਂ ਨੂੰ ਪਿਆ ਦਿਆ ਕਰੋ। ਅੱਧ ਰਿੜਕੇ ਦੇ ਵਿੱਚ ਤੁਸੀਂ ਪਾ ਸਕਦੇ ਆ, ਗੂੰਦ ਕਤੀਰਾ ਵੀ ਪਾ ਸਕਦੇ ਆ। ਬੱਕਰੇ, ਐਡੇ ਬੱਕਰੇ ਮਗਰ ਭਾਵੇਂ ਦੋ ਚਮਚੇ ਪਾ ਲਓ ਤਾਂ ਵੀ ਕੋਈ ਨਹੀਂ, ਪਰ ਗੂੰਦ ਕਤੀਰਾ ਲੰਮਾ ਟਾਈਮ ਨਹੀਂ ਪਿਆਉਣਾ, 2-4 ਦਿਨ। ਅੱਧ ਰਿੜਕਿਆ ਵੀ ਤੁਸੀਂ ਜਿੰਨਾ ਮਰਜ਼ੀ ਪਿਆ ਸਕਦੇ, ਕੋਈ ਚੱਕਰ ਨਹੀਂ। ਉਦੂੰ ਬਾਅਦ ਗੱਲ ਕੀ ਆਉਂਦੀ ਆ, ਹੁਣ ਕਈ ਲੋਕ ਕਹਿਣਗੇ, ਜਿਵੇਂ ਹੁਣ ਮੈਂ ਸ਼ਾਰਟ ਲਾ ਦੇਣਾ ਤੁਹਾਨੂੰ ਵਿੱਚ, ਕਈ ਵੀਰ ਕਹਿਣਗੇ ਵੀ ਬਾਈ ਯਾਰ ਇਹ ਤਾਂ ਉਹ ਕਰਦਾ, ਦਿਖਾਵਾ ਕਰਦਾ, ਫਲਾਣਾ ਕਰਦਾ, ਧਿਉਂਕਾ ਕਰਦਾ। ਵੀਰੇ ਦਿਖਾਵਾ ਨਹੀਂ ਯਾਰ, ਮੇਰੇ ਜਾਨਵਰ ਨੇ, ਮੇਰੇ ਘਰੇ ਨੇ, ਮੈਨੂੰ ਕੀ ਦੁੱਖ ਆ ਯਾਰ, ਹਨਾ, ਮੈਨੂੰ ਕੀ ਆ। ਮੈਂ ਸਿਰਫ ਤੁਹਾਨੂੰ ਸਿਖਾ ਰਿਹਾ, ਦਿਖਾ ਰਿਹਾ, ਮੈਨੂੰ ਦੇਖ ਕੇ ਤੁਹਾਡੇ ਕੋਲ ਵੀ ਮੈਂ ਕਹਿੰਦਾ ਸੱਚਾ ਪਾਤਸ਼ਾਹ ਸੁੱਖ ਰੱਖੇ ਵੀ ਮੇਰੇ ਨਾਲੋਂ ਵੱਡੇ ਖੜ੍ਹੇ ਹੋਣ। ਮੈਂ ਤਾਂ ਵਾਹਿਗੁਰੂ ਅੱਗੇ ਅਰਦਾਸ ਆਹੀ ਕਰਦਾ ਵੀ ਬੱਕਰੀਆਂ ਦਾ ਕੰਮ ਇੱਕ ਜ਼ਿਮੀਂਦਾਰ ਬੰਦੇ ਵਾਸਤੇ, ਜ਼ਿਮੀਂਦਾਰ ਦੇ ਵਿੱਚ ਕੋਈ ਕਾਸਟ ਨਹੀਂ ਆਉਂਦੀ, ਕੋਈ ਜਾਤ ਪਾਤ ਨਹੀਂ ਆਉਂਦੀ, ਜਿਹੜਾ ਖੇਤੀਬਾੜੀ ਵੀਰ ਕਰਦਾ ਹੈ। ਹੁਣ ਬੱਕਰੀਆਂ ਨੂੰ ਨੀਰਾ ਚਾਰਾ ਇੱਧਰ ਪਾਤਾ, ਉਧਰ ਇਹਨਾਂ ਨੂੰ ਥੋੜ੍ਹਾ ਬਹੁਤਾ ਦੂਜੇ ਤੀਜੇ ਦਿਨ ਮੈਂ ਟ੍ਰੀਟਮੈਂਟ ਕਰਦਾ ਹੁੰਦਾ ਵੀ ਕੋਈ ਲੀਟਰ ਖੰਡ ਕੋਈ ਵੀ ਡੰਗਾ ਲਿਆ ਆ, ਉਹ ਲੀਟਰ ਖੰਡ ਦੋ ਕੁ ਦਿਨ ਇਹਨਾਂ ਨੂੰ ਪਿਆਤਾ। ਠੀਕ ਆ ਜੀ, ਉਹ ਵੀ ਤੁਹਾਨੂੰ ਦਿਖਾਉਣਾ ਮੈਂ ਕੀ ਪਿਆਉਣਾ, ਕੀ ਕਰਦਾ। ਚੱਲਦੇ ਹਾਂ ਆਪਾਂ ਆਪਦੇ ਕਮਰੇ ਵੱਲ। ਲੋ ਜੀ, ਆਪਾਂ ਐਮਬੀ ਪਲੈਕਸ 1 ਲੀਟਰ। ਇਹਦੇ ਵਿੱਚ ਕੀ ਹੁੰਦਾ ਵੀਰੇ? ਇਹਦੇ ਵਿੱਚ ਵਿਟਾਮਿਨ ਬਹੁਤ ਹੁੰਦੇ ਆ, ਖਾਸ ਕਰਕੇ ਵਿਟਾਮਿਨ B, ਜਿਹੜੇ ਕਿ ਗਰਮੀ ਦੇ ਵਿੱਚ ਬਹੁਤ ਜ਼ਰੂਰੀ ਨੇ। ਠੀਕ ਹੈ, ਜਿਵੇਂ ਵਿਟਾਮਿਨ B1 ਆ ਗਿਆ, B2 ਆ ਗਿਆ, B6 ਆ ਗਿਆ, B12 ਆ ਗਿਆ, ਜਿਹੜਾ ਆਪਾਂ ਉਹ ਖਾ ਲੈਂਦੇ ਹੁੰਦੇ ਆ, ਵਿਕਾਸੂਲ ਖਾ ਲੈਂਦੇ ਆ, ਬਾਇਓਟਿਨ ਆ ਜਾਂਦਾ, ਕੈਲਸ਼ੀਅਮ ਆ ਜਾਂਦਾ। ਇਹਦੇ ਵਿੱਚ ਬਹੁਤ ਸਾਰੇ ਸਾਲਟ ਨੇ, ਤੁਸੀਂ ਪੜ੍ਹ ਸਕਦੇ ਹੋ, ਜਿਹੜੇ ਕਿ ਕੰਪਨੀ ਵੀ ਗਾਰੰਟੀ ਲੈਂਦੀ ਹੈ। ਜੇ ਕਿਸੇ ਬੱਕਰੀ ਨੂੰ, ਬੱਕਰੇ ਨੂੰ, ਮੱਝ ਨੂੰ, ਗਾਂ ਨੂੰ ਗਰਮੀ ਲੱਗੀ ਹੈ ਨਾ, ਤਾਂ ਆ ਬਈ ਐਮਬੀ ਪਲੈਕਸ ਆ, ਆਹ ਪਿਆ ਦਿਓ, ਆਹ ਪਿਆ ਦਿਓ, ਤੁਹਾਨੂੰ ਦੂਜੇ ਦਿਨ ਰਿਜ਼ਲਟ ਮਿਲਣਾ ਬਈ, ਦੂਜੇ ਦਿਨ। ਐਡੀ ਸਿਰਾ ਚੀਜ਼ ਆ। ਹੁਣ ਇਹ ਲੀਟਰ ਆਪਾਂ ਕਰਨਾ ਬੱਕਰੀਆਂ ਵਾਸਤੇ 3 ਦਿਨ। ਹੁਣ ਤੁਹਾਨੂੰ ਦਿਖਾਉਣਾ ਵੀ ਕਿੰਨਾ ਕੁ ਪਾਉਣਾ। ਆ ਲਓ ਜੀ, ਲੀਟਰ ਖੋਲ੍ਹ ਲਿਆ, ਕੋਈ ਵਹਿਮ ਨਹੀਂ, ਕੋਈ ਆਪਦਾ ਹੱਥ ਟਿਕਿਆ ਹੁੰਦਾ ਆਪਣਾ, ਤੇ ਆਹ ਪਾਤਾ ਜੀ ਵਿੱਚ। ਅੰਦਾਜ਼ੇ ਨਾਲ ਪਾ ਲੈਣਾ ਤੀਜਾ ਹਿੱਸਾ, ਤੇ ਆਹ ਚੱਕੋ ਜੀ, ਤੀਜਾ ਹਿੱਸਾ ਪੈ ਗਿਆ। ਆਹ 3 ਦਿਨ ਕਰਾਂਗੇ ਇੰਨੀਆਂ ਬੱਕਰੀਆਂ ਨੂੰ। ਹੁਣ ਕੱਲੀ ਕੱਲੀ ਨੂੰ ਤਾਂ ਦੇ ਕੇ ਬਾਈ ਪੂਰਾ ਹੀ ਨਹੀਂ ਆਇਆ ਜਾਂਦਾ, ਹਨਾ। ਰੱਬ ਰੱਖੇ ਸੁੱਖ। ਸਿੱਧੇ ਚੱਲਿਆ ਕਰੋ ਜੱਟੂ ਸੌਦੇ ਦੇ ਹਿਸਾਬ ਨਾਲ, ਜ਼ਰੂਰੀ ਨਹੀਂ ਹੁੰਦਾਗਾ ਵੀ ਆਪਾਂ ਫਾਰਮੈਲਟੀਆਂ ਪੂਰੀਆਂ ਕਰਨੀਆਂ ਲੋਕਾਂ ਵਾਂਗੂ। ਲਓ ਜੀ, ਹੱਥ ਮਾਰ ਦਿੰਨੇ ਆ ਤੇ ਆਹ ਲਓ ਜੀ, ਰਲਾਤਾ, ਬਣ ਗਈ ਨਾ ਸਕੰਜਵੀ। ਹੁਣ ਲਿਆਉਂਦੇ ਆ ਆਪਾਂ ਰਾਣੀਆਂ ਕੱਢ ਕੇ। ਆ ਜਾ ਪੁੱਤ ਓਏ, ਇੱਧਰ, ਇੱਧਰ, ਇੱਧਰ। ਚਲੋ ਬਾਈ, ਚਲੋ, ਚਲੋ, ਆ ਜਾਓ। ਆ ਜਾਂਦੀਆਂ ਬਾਈ, ਤੇ ਆਹ ਦੇਖ ਲਓ ਬਾਈ, ਸਾਰੀਆਂ ਦੇ ਮੂੰਹ 'ਚ ਮਾਸਾ ਮਾਸਾ ਆ ਜਾਣਾ ਆਪੇ ਹੀ, ਕਿਉਂਕਿ ਹੁਣ ਇਹ ਤਿਹਾਈਆਂ, ਇਹਨਾਂ ਨੂੰ ਪਾਣੀ ਨਹੀਂ ਧਰਿਆ, ਹੱਥ ਨਾਲ ਨੀਰਾ ਪਾ ਕੇ ਪਾਣੀ ਧਰਿਆ। ਹੁਣ ਇਹਨਾਂ ਨੇ ਧੱਕੇ ਨਾਲ ਵਿੱਚ ਵੜ ਵੜ ਕੇ ਪੀਣਾ। ਬਸ ਕੋਲੇ ਖੜ੍ਹ ਜਾਓ ਕਿ ਜਿਹੜੀ ਸੂਣ ਵਾਲੀ ਬੱਕਰੀ ਹੁੰਦੀ ਆ, ਪਿੱਛੋਂ ਆ ਕੇ ਟੱਕਰ ਮਾਰਦੀ ਆ, ਉਹ ਚੀਜ਼ ਦਾ ਧਿਆਨ ਰੱਖ ਲਿਆ ਕਰੋ। ਜਿਹੜੇ ਕੋਟ ਕਾਟ ਪਾ ਕੇ ਭਾਈ ਟ੍ਰੇਨਿੰਗਾਂ ਤੁਹਾਨੂੰ ਦਿੰਦੇ ਆ, ਆਪਾਂ ਤਾਂ ਨਿੱਕਰ ਦੇ ਵਿੱਚ ਰਹਿੰਦੇ ਹਾਂ, ਨਿੱਕਰ ਤੇ ਕੁੜਤਾ ਪਜਾਮਾ, ਉਹਨਾਂ ਦੀਆਂ ਟ੍ਰੇਨਿੰਗਾਂ ਬਾਈ ਫਿਰ ਤੁਸੀਂ ਨਹੀਂ ਬੱਕਰੀਆਂ ਦਾ ਕੰਮ ਕਰ ਸਕਦੇ ਯਾਰ, ਗੱਲ ਰੁੱਖੀ ਆ, ਮੈਂ ਗਾਰੰਟੀ ਦਿੰਦਾ।
ਜੱਟੂ ਸੌਦੇ ਨਾਲ ਚੱਲੋ, ਆਪਦੀ ਮਣਿਆਈ ਕਰੋ, ਜਿੰਨੀ ਹੋ ਸਕਦੀ ਆ ਆਪਦੀ ਮਣਿਆਈ ਕਰੋ, ਆਪਦੀ ਮਣਿਆਈ ਨਾਲ ਜੋ ਕੁਛ ਹੈਗਾ ਸਿੱਖੋ। 2 ਸਾਲਾਂ 'ਚ ਕਾਮਯਾਬ ਹੋ ਜਾਓਗੇ, 3 ਸਾਲਾਂ 'ਚ ਹੋ ਜਾਓਗੇ, 4 ਸਾਲਾਂ 'ਚ ਹੋਗੇ। ਤੁਸੀਂ ਨਾ ਹੋਵੋਗੇ, ਤੁਹਾਡੀ ਮਿਹਨਤ ਤੁਹਾਡੇ ਜਵਾਕਾਂ ਦੇ ਕੰਮ ਆਊਗੀ ਯਾਰ। ਬਾਹਲੀਆਂ ਵੱਡੀਆਂ ਨਹੀਂ ਗੱਲਾਂ ਹੁੰਦੀਆਂ। ਆ ਮੇਰੀਆਂ ਫਿਰਦੀਆਂ ਯਾਰ, ਰੱਬ ਦੀ ਮਿਹਰ ਨਾਲ ਮੇਰੇ ਨਾਲੋਂ ਲੋਕਾਂ ਦੀਆਂ ਬਹੁਤ ਚੰਗੀਆਂ ਨੇ, ਮੈਂ ਆਪ ਕਹਿੰਦਾ ਬਹੁਤ ਚੰਗੀਆਂ ਨੇ, ਪਰ ਨਹੀਂ, ਜਿੱਥੋਂ ਤੱਕ ਮੈਂ ਹੈਗਾ ਮੇਰਾ ਲੈਵਲ ਠੀਕ ਆ ਬਾਬੇ ਨਾਨਕ ਦੀ ਮਿਹਰ ਨਾਲ, ਮੈਨੂੰ ਬਹੁਤ ਹੈ। ਸੁਧਾਰ ਕਰ ਲਾਂਗੇ, ਇਹਨਾਂ ਚੋਂ ਕਰ ਲਾਂਗੇ, ਸੱਚੇ ਪਾਤਸ਼ਾਹ ਸੁੱਖ ਰੱਖੇ, ਹੋਰ ਨਹੀਂ ਆਪਾਂ ਲਿਆਉਂਦੇ ਕਿਸੇ ਪਾਸੋਂ ਵੀ। ਆਹ ਦੇਖ ਲਓ ਹੁਣ ਪੀ ਲਿਆ ਬਈ ਮਾੜਾ ਮਾੜਾ, ਹੁਣ ਉੱਧਰ ਜਾਈ ਜਾਣਗੀਆਂ, ਆਈ ਜਾਣਗੀਆਂ, ਪੀ ਜਾਣਗੀਆਂ, ਕੋਈ ਇਹਨਾਂ ਨੂੰ ਚੱਕਰ ਹੀ ਨਹੀਂਗਾ, ਕੋਈ ਚੱਕਰ ਨਹੀਂਗਾ। ਹੁਣ ਚੱਲ ਵੀ ਸੱਚੇ ਪਾਤਸ਼ਾਹ ਸੁੱਖ ਰੱਖੇ। ਆ ਬਈ ਗਿਆਨ ਜਿਹੜਾ ਦਿੱਤਾ ਮਾੜਾ ਮੋਟਾ ਲੈ ਲਿਓ, ਇਦੋਂ ਬਾਅਦ ਚੁੰਘਾਉਂਦੇ ਆ ਮੇਮਣੇ। ਤੇ ਸਤਿ ਸ੍ਰੀ ਅਕਾਲ, ਜਿਉਂਦੇ ਵਸਦੇ ਰਹੋ ਬਈ।